ਠੀਕ ਹੈ ਜੀ, ਕੀ ਨਾਮ ਹੈ?
ਮੇਰਾ ਨਾਮ ਸੰਜੂ ਹੈ ਜੀ।
ਕੀ ਗੱਲ ਹੋਈ ਹੈ, ਕੀ ਮਾਮਲਾ ਹੋਇਆ?
ਅਸੀਂ ਦੇਖੋ ਜੀ, ਮੇਰੀ ਭੈਣ ਦਾ ਵਿਆਹ ਹੈ ਜੀ ਗਿਆਰਾਂ ਤਰੀਕ ਨੂੰ, ਗਿਆਰਾਂ ਦਸੰਬਰ ਦਾ। ਅਸੀਂ ਸਾਡੇ ਘਰੇ ਨੱਚ ਰਹੇ ਸੀਗੇ ਜੀ, ਖੁਸ਼ੀ ਦਾ ਮੌਕਾ, ਚਲੋ ਨੱਚ ਰਹੇ ਸੀ। ਨੱਚਦੇ ਅਸੀਂ ਅ, ਬਾਹਰ ਇਹਦੇ ਮੁੰਡੇ ਕੋਲ ਬੀੜੀਆਂ ਖਤਮ ਹੋ ਗਈਆਂ, ਇਹ ਬੀੜੀਆਂ ਲੈਣ ਚਲੇ ਗਏ ਜੀ। ਡੀਜੇ ਬੰਦ ਕਰਕੇ ਵੀ ਚਲੋ ਹੁਣ ਪਾਵਾਂਗੇ ਸਾਰੇ ਜਣੇ ਜੀ। ਅਸੀਂ ਬੀੜੀਆਂ ਲੈਣ ਚਲੇ ਗਏ, ਉੱਥੇ ਪਤਾ ਨਹੀਂ ਜੀ ਕਰਨ ਨਾਲ ਕੋਈ ਮੰਗਲ ਦੀ, ਜਿਹਦੇ ਮੁੰਡੇ ਦੀ ਡੈਥ ਹੋਈ ਹੈ ਜੀ, ਉਹਦੇ ਨਾਲ ਪਤਾ ਨਹੀਂ ਕੋਈ ਜਿੱਦ ਬਹਿਸ ਹੋਈ ਹੈ, ਰੱਬ ਜਾਣਦਾ ਕੀ ਹੋਇਆ। ਉਸ ਟਾਈਮ ਅਸੀਂ ਲਵੇ ਹੈ ਨਹੀਂ ਸੀਗੇ ਜੀ।
ਭੈਣ ਦੀ ਗਾਲ ਕੱਢੀ ਉਹਨੇ।
ਪਤਾ ਨਹੀਂ ਗਾਲ ਕੱਢੀ ਹੈ ਜਾਂ ਜੋ ਵੀ ਲਾ ਲਓ ਵੀ ਕੁਝ ਹੋਇਆ ਜੀ, ਅਸੀਂ ਉਸ ਟਾਈਮ ਨਹੀਂ ਸੀਗੇ ਲਵੇ। ਜਦੋਂ ਅਸੀਂ ਦੇਖਿਆ ਇਹ ਆਪਸ ਵਿੱਚ ਜਿੱਦ ਰਹੇ ਸੀਗੇ ਕਰਨ ਤੇ ਮੰਗਲ ਜੀ। ਹੁਣ ਕਰਨ ਨੇ ਫੋਨ ਕਰਕੇ ਪਤਾ ਨਹੀਂ ਉਹਦੇ ਕਿਹਨੂੰ ਬੁਲਾਏ, ਡੈਡੀ ਨੂੰ ਬੁਲਾਇਆ ਉਹਨੇ ਜੀ। ਅਸੀਂ ਉਹ ਲੜਾਈ ਦੇ ਵਿੱਚ ਉੱਥੇ ਟਾਲ ਰਹੇ, ਉਹਦੇ ਡੈਡੀ ਨੇ ਆਉਣ ਸਾਰੇ ਤੇ ਹਮਲਾ ਕਰਿਆ ਜੀ ਜਾਨਲੇਵਾ ਜੀ, ਪੂਰਾ ਤਿੱਖੇ ਹਥਿਆਰ ਨਾਲ। ਹਨੇਰਾ ਸੀਗਾ ਦੇਖੋ ਜੀ, ਸਾਨੂੰ ਕੁਛ ਇੰਨਾ ਦੇਖਿਆ ਨੀ, ਸਾਨੂੰ ਇਹ ਸੀਗਾ ਵੀ ਉਹ ਲੜ ਰਹੇ ਨੇ ਵੈਸੇ, ਵੀ ਇਹਨਾਂ ਨੂੰ ਹਟਾ ਦਈਏ। ਅਸੀਂ ਥੋੜ੍ਹੀ ਦੂਰ ਤੇ ਸੀ, ਇਹ ਮੁੰਡਾ ਸੀਗਾ ਲਵੇ, ਇਹਨੇ ਫੜ ਲਿਆ ਉਹਨੂੰ ਜੀ, ਉਹਦੀ ਬਾਂਹ ਫੜ ਲਈ।
ਉਹ ਤਾਂ ਮੇਰੇ ਵੀ ਮਾਰਨ ਨੂੰ ਫਿਰਦੇ ਸੀ। ਉਹਦੇ ਹੱਥ 'ਚ ਛੁਰੀ ਸੀਗੀ।
ਉਹ ਕਹਿੰਦਾ ਕਹਿੰਦਾ ਇਹਦੇ ਵੀ ਮਾਰੋ। ਉਹ ਬੰਦੇ ਦੋਨੇ ਇਹ ਗੱਲ ਕਰ ਰਹੇ ਸੀ, ਮਾਰ ਮਾਰ ਇਹਦੇ ਮਾਰ।
ਮੈਂ ਉਹਦੇ ਮਾਰਤਾ, ਇਹ ਤੋਂ ਪਹਿਲਾਂ ਉਹ ਭੱਜ ਗਿਆ।
ਜਦੋਂ ਜਦੋਂ ਭੱਜ ਗਏ। ਜਦੋਂ ਅਸੀਂ ਆਪਣੇ ਬੰਦੇ ਨੂੰ ਦੇਖਿਆ ਮੰਗਲ ਨੂੰ, ਖੂਨ ਨਿਕਲੀ ਜਾਂਦਾ ਸੀ, ਇਹਨੂੰ ਚੱਕਣ ਦੇ ਵਿੱਚ ਉਹ ਹੋ ਗਏ ਜੀ ਵੀ ਦੇਖੀਏ ਆਪਣੇ ਬੰਦੇ ਨੂੰ ਅਸੀਂ ਸਾਂਭੀਏ, ਉਹ ਭੱਜ ਗਏ ਜੀ ਉਸ ਟਾਈਮ ਉੱਥੋਂ ਜੀ।
ਬਸ ਉਹਨੂੰ ਦੇਖ ਕੇ ਅਸੀਂ ਥੋੜ੍ਹਾ ਜਿਹਾ ਦਹਿਲ ਗਏ ਜੀ।
ਕੀ ਮਾਰਿਆ ਉਹਦੇ?
ਉਹਦੇ ਕੋਈ ਨਕੀਲਾ ਹਥਿਆਰ ਸੀਗਾ ਜੀ, ਦੇਖੋ ਛੁਰੀ ਸੀ,
ਛੁਰੀ ਸੀਗੀ, ਮੈਂ ਦੇਖਿਆ ਛੁਰੀ ਆ।
ਕੀ ਲੱਗਦਾ ਜਿਹੜਾ ਮ- ਮ੍ਰਿਤਕ ਹੈ ਉਹ ਕੀ ਲੱਗਦਾ ਤੁਹਾਡਾ?
ਹਾਂ ਐਡੀ ਸਾਰੀ। ਭਰਾ ਜੀ ਆਪਣਾ ਜੀ, ਮਿੱਤਰ ਹੈ ਜੀ, ਛੋਟਾ ਭਾਈ ਆਉਂ ਵੈਸੇ ਜੀ।
ਸਾਡਾ ਮਿੱਤਰ ਹੈ ਜੀ, ਛੋਟਾ ਭਾਈ ਵਾਂਗੂ ਹੈ ਜੀ।
ਹਾਏ ਬਣੀ, ਉਹ ਤਾਂ ਸਾਨੂੰ ਮਾਰ ਗਿਆ ਤੂੰ ਸਹੀ। ਹਾਏ ਬਣੀ, ਅਸੀਂ ਕਿਵੇਂ ਜਾਵਾਂਗੇ ਜੱਗ ਤੇ? ਹਾਏ।
ਮਤਲਬ ਕੀ ਗੱਲ ਹੋਈ ਆ, ਤੁਹਾਨੂੰ ਕਿੰਨੇ ਵਜੇ ਮਿਲਿਆ, ਕੀ ਕੀ ਗੱਲ ਹੋਈ ਆ,
ਸਾਨੂੰ ਤਾਂ ਜੀ ਦਸ ਵਜੇ ਪਤਾ ਲੱਗਿਆ ਗਾ ਸਾਨੂੰ।
ਕੀ ਹੋਇਆ ਹੋਇਆ ਕੀ ਆ? ਮਤਲਬ
ਸਾਨੂੰ ਕੋਈ ਪਤਾ ਨਹੀਂ ਸਾਡੇ ਨਾਲ ਬੱਚੇ ਨਾਲ ਕੀ ਕਰਿਆਗਾ।
ਨੱਚਦੇ ਕਿੱਥੇ ਸੀ ਵਿਆਹ?
ਵਿਆਹ ਤਾਂ ਜੀ ਹਜੇ ਗਿਆਰਾਂ ਤਰੀਕ ਨੂੰ ਆ, ਹਜੇ ਤਾਂ ਬਸ ਉਹਨਾਂ ਦੇ ਤਿਆਰੀਆਂ ਹੀ ਕਰਦੇ ਸੀ ਵਿਆਹ ਵਾਲਿਆਂ ਦੇ।
ਕਿੱਥੇ ਸੀ ਵਿਆਹ?
ਵਿਆਹ ਇੱਧਰ ਹੀ ਹੈ ਜੀ, ਮੰਡੀ 'ਚ ਹੀ ਹੈਗਾ, ਭੰਗੀਆਂ ਦਾ। ਕੋਈ ਪਤਾ ਨਹੀਂ।
ਕਿੰਨੇ ਵਜੇ ਤੁਹਾਡੇ ਕੋਲੋਂ ਗਿਆ?
ਸਾਡੇ ਕੋਲ ਸੱਤ ਵਜੇ ਗਿਆ ਗਾ।
ਹੂੰ, ਤਿਆਰ ਹੋ ਕੇ ਗਿਆ?
ਨਾ ਜੀ, ਉਹੀ ਕੱਪੜੇ ਪਾ ਕੇ ਲੈ ਗਿਆ ਤਿਆਰ ਤਿਉਰ, ਕੱਲਾ ਕੋਟ ਕੋਟ ਬਦਲ ਕੇ ਲੈ ਗਿਆ।
ਕੀ ਕਹਿ ਕੇ ਗਿਆ ਤੁਹਾਨੂੰ, ਕੀ ਗੱਲ ਹੋਈ?
ਵਿਆਹ 'ਚ ਜਾਣਾ ਜੀ ਕਹਿੰਦਾ।
ਹੂੰ। ਲੜਾਈ ਦਾ ਕਾਰਨ ਕੀ ਹੋਇਆ, ਕੀ?
ਲੜਾਈ ਦਾ ਕੋਈ ਨਹੀਂ ਸੀ ਜੀ, ਹੁਣ ਤਾਂ ਬਸ ਪਹਿਲਾਂ ਲੜਾਈ ਲੜੂਈ ਤਾਂ ਹੁਣ ਕਰਦਾ ਨਹੀਂ ਸੀ ਹੁਣ ਤਾਂ ਬਸ ਉਹੀ ਸੱਦ ਕੇ ਉੱਥੋਂ ਕਰਿਆ ਕੰਮ ਜੀ।
ਹੂੰ। ਹੂੰ। ਕੀ ਲੱਗਦਾ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ ਕੋਈ?
ਕੋਈ ਪਤਾ ਨਹੀਂ ਜੀ ਮੈਨੂੰ ਤਾਂ ਇਹੋ ਜਿਹਾ ਸਾਨੂੰ ਕੀ ਕੀ ਖੋਬ ਕੱਢੀ ਹੈ ਪੁੱਤ ਨੂੰ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ?
ਹੁਣ ਤਾਂ ਜੀ ਦਸ ਵਜੇ ਪਤਾ ਲੱਗਿਆ।
ਉਹ ਪਰਿਵਾਰ ਤੇ ਤੁਹਾਡੇ ਹੈਗੇ ਸੀ, ਨੇੜਤਾ ਹੈਗੀ ਸੀ ਜਿਨ੍ਹਾਂ ਨੇ ਮਾਰਿਆ ਸੀ?
ਪਰ ਨਾ ਜੀ, ਨਾ ਜੀ, ਕੋਈ।
ਨਾਲੇ ਕਹਿੰਦੇ ਘਰੇ ਛੱਡ ਛੱਡ ਕੇ ਆ, ਛੱਡ ਕੇ ਆ ਉਹਨੂੰ।
ਇਹ ਉੱਥੇ ਸੀ ਕੋਈ ਜੀ ਵਿਆਹ ਵੂਹ ਸੀ।
ਜਾਣ ਪਛਾਣ।
ਇਕੱਲੇ ਹੀ ਸੀ? ਕੀ ਕੰਮ ਕਰਦਾ ਸੀ?
ਕੋਈ ਕੰਮ ਨਹੀਂ ਸੀ ਕਰਦਾ ਜੀ।
ਇਕੱਲਾ ਹੀ ਬੇਟਾ ਸੀਗਾ?
ਹਾਂਜੀ, ਇਕੱਲਾ ਸੀ।
ਵਿਆਹਿਆ ਹੋਇਆ ਸੀ? ਕਿੰਨੇ
ਕੁਮਾਰ।
ਕੁਵਾਰਾ ਜੀ, ਇੱਕ ਕੁੜੀ ਕੁਵਾਰੀ ਹੈ ਜੀ ਉਹ ਤੋਂ।
ਕਿੰਨੇ ਬੱਚੇ ਆ ਤੁਹਾਡੇ ਸਰ?
ਤਿੰਨ ਬੱਚੇ, ਦੋ ਗੁੱਡੀਆਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਨੂੰ ਰੁਕਾ ਆਇਆ ਪਹਿਲਾਂ ਤਾਂ ਹਸਪੀਟਲ ਤੋਂ ਬਰੋਡ ਡੈਡ ਦਾ, ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ, ਵਾਸੀ ਦਾਨਗੜ੍ਹ ਰੋਡ ਧਨੌਲਾ, ਜਿਹਦੇ ਸੰਬੰਧ 'ਚ ਵੀ ਸਾਨੂੰ ਜਾਣਕਾਰੀ ਜਿਹੜੀ ਮਿਲੀ ਆ ਉਹ ਇਹ ਹੈ ਵੀ ਇੱਥੇ ਇੱਕ ਮੰਡੀ ਦੇ ਵਿੱਚ ਅ, ਸੰਜੂ ਨਾਂ ਦਾ ਹੈਗਾ ਬੰਦਾ, ਜਿਹਦੀ ਭੈਣ ਦਾ ਵਿਆਹ ਸੀ, ਗਿਆਰਾਂ ਤਰੀਕ ਨੂੰ ਹੋਣਾ ਵਿਆਹ। ਉਹਦੇ ਸੰਬੰਧ 'ਚ ਕੱਲ੍ਹ ਕੋਈ ਇਹਨਾਂ ਦੇ ਸ਼ਾਮ ਨੂੰ ਪ੍ਰੋਗਰਾਮ ਸੀਗਾ, ਜਿੱਥੇ ਮੰਗਲ ਸਿੰਘ ਅਤੇ ਅ, ਕਰਨ ਨਾਂ ਦਾ ਮੁੰਡਾ ਚਮਕੀਲਾ, ਚਮਕੀਲਾ ਉਹਦੇ ਪਿਓ ਦਾ ਨਾਮ ਹੈ, ਇਹਨਾਂ ਦੋਹਾਂ ਦੀ ਆਪਸ ਵਿੱਚ ਨੱਚਦੇ ਟੱਪਦੇ ਖਾਂਦੇ ਪੀਂਦੇ ਬਹਿਸ ਹੋ ਗਈ ਵੀ ਜਿਹਦੇ ਕਾਰਨ ਬਹਿਸ ਹੋਣ ਕਾਰਨ ਇਹ ਤੁਰਦੇ ਫਿਰਦੇ ਉੱਥੋਂ ਵਿਆਹ ਚੋਂ ਨਿਕਲ ਕੇ ਮੰਡੀ 'ਚ ਆ ਗਏ, ਜਿੱਥੇ ਮੰਡੀ 'ਚ ਆ ਕੇ ਇਹਨਾਂ ਨੇ ਇਹ ਨਾਰਮਲੀ ਖੜੇ ਸੀਗੇ। ਕਰਨ ਨੇ ਕਿਹਾ ਵੀ ਮੈਂ ਬੁਲਾਉਣਾ ਆਪਦੇ ਪਿਓ ਨੂੰ। ਉਹ ਦੂਜਿਆਂ ਨੇ ਕਿਤੇ ਸਮਝਿਆ ਵੀ ਵੀ ਬੁਲਾ ਲੂਗਾ, ਚਲੋ ਕੋਈ ਗੱਲ ਨਹੀਂ, ਖੜੇ ਆਂਗੇ। ਉਦੋਂ ਬਾਅਦ ਜਦੋਂ ਉਹਦਾ ਚਮਕ ਫਾਦਰ ਆਇਆ ਚਮਕੀਲਾ, ਉਹਨੇ ਆਉਣ ਸਾਰ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕੁਛ ਨਹੀਂ। ਜਿਹੜਾ ਇਹ ਮ੍ਰਿਤਕ ਹੈ ਮੰਗਲ ਸਿੰਘ, ਇਹਨੂੰ ਜੱਫੀ ਪਾ ਕੇ ਉਹਦੇ ਅ, ਮਤਲਬ ਲੋਅਰ ਐਬਡੋਮਨ, ਜਿੱਥੇ ਆਪਾਂ ਕਹਿ ਸਕਦੇ ਹਾਂ ਏਰੀਆ ਢਿੱਡ ਦੇ ਥੱਲੇਲੇ ਪਾਸੇ, ਉੱਥੇ ਜਿਹੜਾ ਤਿੱਖੀ ਚੀਜ਼ ਨਾਲ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਫੁੱਟ ਡੇਢ ਫੁੱਟ ਦਾ ਕੋਈ ਚਾਕੂ ਹੋਣਾ, ਉਹਦੇ ਨਾਲ ਵਾਰ ਕੀਤਾ, ਜਿਹਦੇ ਨਾਲ ਉੱਥੇ ਉਹਦਾ ਬਲੱਡ ਲਾਸ ਹੋਇਆ। ਪਹਿਲਾਂ ਉਹ ਦਾਖਲਾ ਹਸਪਤਾਲ ਹੋਇਆ, ਫਿਰ ਰੈਫਰ ਹੋਇਆ, ਫਿਰ ਉਹਦੀ ਡੈਥ ਹੋ ਗਈ। ਇਹ ਮੌਕੇ 'ਤੇ ਜਿਹੜਾ ਆਈ ਵਿਟਨੈਸ ਹੈਗਾ, ਉਹਦਾ ਨਾਂ ਹੈਗਾ ਅਭਿਸ਼ੇਕ ਕੁਮਾਰ ਸਨ of Wazir Singh, ਇੱਥੋਂ ਦਾਣਾ ਮੰਡੀ ਦਾ ਹੀ ਰਹਿਣ ਵਾਲਾ ਇਹ, ਅਠਾਈ ਸਾਲ ਉਮਰ ਹੈ। ਇਹ ਆਈ ਵਿਟਨੈਸ ਹੈ ਕਿਉਂਕਿ ਇਹ ਸਾਰੇ ਜਾਣੇ ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਸੀਗੇ, ਇਹ ਇਕੱਠੇ ਹੀ ਤੁਰਦੇ ਤੁਰਦੇ ਇੱਧਰ ਮੰਡੀ 'ਚ ਆ ਗਏ ਸੀ।
ਸਰ, ਕਿਹੜੀ ਧਾਰਾ ਅਧੀਨ ਪਰਚਾ ਦਿੱਤਾ ਜਾ ਰਿਹਾ ਤੇ ਇਹਦੀ ਗ੍ਰਿਫਤਾਰੀ ਆ ਉਹ ਕਦੋਂ ਹੋ ਜੂਗੀ? ਕੀ ਹੋਈ ਹੈ ਗ੍ਰਿਫਤਾਰੀ ਇਹਦੇ ਵਿੱਚ?
ਹਾਂਜੀ, ਇਹਦੇ ਸੰਬੰਧ 'ਚ ਹਜੇ ਅਸੀਂ ਐਫ ਆਈ ਆਰ ਲੌਜ ਕਰਨੀ ਹੈ, ਕਿਉਂਕਿ ਉਹ ਮ੍ਰਿਤਕ ਦੇ ਜਿਹੜੇ ਅਹ, ਪਰਿਵਾਰ ਹੈ ਉਹ ਆਇਆ ਬੈਠਾ ਸੀ, ਬਿਆਨ ਲਿਖੀ ਜਾ ਰਿਹਾ ਤੇ ਐਫ ਆਈ ਆਰ ਦਰਜ ਕਰ ਰਹੇ ਹੈਗੇ। ਤੇ ਇਹਦੇ ਧਾਰਾ ਇੱਕ ਸੌ ਤਿੰਨ ਜਿਹੜੀ ਨਵੀਂ ਬਣੀ ਹੈਗੀ ਆਪਣੀ ਅਹ, ਕਤਲ ਦੀ, ਉਹ ਉਹਦੇ ਤਹਿਤ ਪਰਚਾ ਦਰਜ ਹੋਊਗਾ ਜੀ, ਤੇ ਪੁਰਾਣੀ ਕਹਿ ਸਕਦੇ ਆਪਾਂ ਤਿੰਨ ਸੌ ਦੋ ਮਰਡਰ ਦਾ ਕੇਸ ਦਰਜ ਹੋਣਾ।
ਕਿੰਨਾ ਕਿੰਨਾ ਤੇ ਉਹੀ ਖਰਚ ਕਰਦਾ?
ਇਹ ਅਹ, ਕਰਨ ਸਿੰਘ ਅਤੇ ਉਹਦਾ ਫਾਦਰ ਚਮਕੀਲਾ, ਦੋਨਾਂ ਤੇ।
ਦੋਨੋਂ ਤੇ।